ਹਾਲਾਤੇ ਹੈ ਜੀ ਇਹ ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ ਤੇ ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ ਸਮਾਣਾ ਪਿੰਡ ਸੀ ਹਾਂ ਹਾਂ ਸਮਾਣਾ ਜਾਨੀ ਠੀਕ ਹੈ ਜੀ ਤੇ ਉੱਥੇ ਅਰਮਸ਼ਾਨੇ ਬੰਦੇ ਆਏ ਤੇ ਉਹਨਾਂ ਦੇ ਪੈਰਨ ਕਰਕੇ ਨਾ ਜਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਪਿਓ ਨੇਂ ਬਚੇ ਦੰਦ ਹੋਰ ਤੁਸੀਂ ਕੀ ਪਰਿਵਾਰ ਲਈ ਕੀ ਮੰਗ ਕਰਦੇ ਹੋ ਬਈ ਸਰਕਾਰ ਕੋ ਕੀ ਮੰਗ ਕਰਦੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ ਦੇਖੋ ਅਜੇ 10 ਦਿਨ ਹੋਏ ਐ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ ਤੇ ਵੀ ਜੋ ਵੀ ਐ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚਣਾ ਚਾਹੀਦਾ ਹੈ ਜੀ ਮੈਂ ਹਸਾਬ ਕਾ ਸਰਪੰਚ ਹਾਂ ਜੀ ਤੇ ਇਹ ਜਿਹੜੇ ਤੁਸੀਂ ਆਪਾਂ ਕਿਹੜੇ ਪਿੰਡ 'ਚ ਬੈਠੇ ਜੀ ਚੁਣਕੋਆ ਪਿੰਡ ਆ ਜੀ ਉਹਨਾਂ ਦੇ ਘਰੇ ਬੈਠੇ ਬਰਾਦਾਦ ਹੋਈ ਉਹਦੇ ਪਰਸਪੰਦ ਬਰਾਦਾਦ ਕਬੱਡੀ ਦਾ ਜਿਹੜਾ ਮੈਚ ਸੀਗਾ ਜੀ ਚੱਲਣਾ ਉਹਦੇ ਸਬੰਧ 'ਚ ਇਕੱਠੇ ਹੋਏ ਸੀਗੇ ਜਿਹੜੀ ਖਬਰ ਸੁਣੀ ਆ ਸੀ ਮਾਹਲੀ ਤੋਂ ਤੇ ਉੱਥੇ ਮੁੰਡੇ ਕੋਈ ਆਏ ਜੀ ਅਣਪਛਾਤੇ ਕਹਿੰਦੇ ਜੀ ਉਹਨਾਂ ਨੂੰ ਗੋਲੀਆਂ ਮਾਰ ਗਏ ਹਾਂਜੀ ਤੇ ਇਹ ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਇਹਨਾਂ ਦੀ 31 ਸਾਲ ਸੀ ਜੀ ਸਰ ਤੇ ਇਹ ਇਹ ਇਹਦਾ ਪਰਿਵਾਰਕ ਮੈਂਬਰ ਕੌਣ-ਕੌਣ ਆ ਇਹਨਾਂ ਦੇ ਵਿੱਚ ਇਹਨਾਂ ਦੇ ਇਹ ਕਪਰਾ ਆ ਜੀ ਇੱਕ ਭੈਣ ਆ ਜੀ ਤੇ ਫਾਦਰ ਹੈ ਹੋਰ ਚਾਚੇ ਤਾਈ ਵੀ ਹੈਗੇ ਆ ਜੀ ਇਹ ਵਿਆਹਿਆ ਸੀਗਾ ਜੀ ਹਾਂਜੀ ਕਿੰਨੇ ਦਿਨ ਹੋਏ 10 ਦਿਨ ਹੋਏ ਸਰ ਸਿਰਫ ਵਿਆਹ ਹੋਇਆ ਨੂੰ ਜੀ ਮੰਗ ਕੀ ਕਰਦੇ ਹੁਣ ਤੁਸੀਂ ਹੋਰ ਕੀ ਮੰਗ ਮੰਗ ਇਹ ਆ ਜੀ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਇੱਥੋਂ ਤੱਕ ਕਿ ਫਾਂਸੀ ਦੀ ਸਜ਼ਾ ਸਜ਼ਾ ਮਿਲਣੀ ਚਾਹੀਦੀ ਆ ਜੀ ਇਹ ਪਿੰਡ ਵਾਲਿਆਂ ਦੀ ਜਾਂ ਪਰਿਵਾਰ ਦੀ ਜਾਂ ਜਿੰਨੇ ਵੀ ਅਸੀਂ ਇਕੱਠੇ ਹੋਏ ਆ ਸਾਰਿਆਂ ਦੀ ਇਹ ਮੰਗ ਆ